ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਕਤਵਾਲੀ ਨਾਬੇ ਦੇ ਏਰੀਏ ਚ ਜਿਹਦੇ ਚ ਇੱਕ ਥਾਰ ਸਨੇਚ ਕੀਤੀ ਗਈ ਸੀ ਉਹਦੇ ਮੁਤਲਕ 168 ਨੰਬਰ ਪਰਚਾ ਉਥੇ ਦਰਜ ਹੋਇਆ ਸੀ ਉਹਦੇ ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਜੀਐਸਪੀ ਟੀਮ ਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇੰਚਾਰਜ ਸੀ ਹੈ ਇਹ ਕੋਲ ਇਨਫੋਰਮੇਸ਼ਨ ਆਈ ਕਿ ਇਹਨਾਂ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਉਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚ ਇਹਦੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇਨਕਾਊਂਟਰ ਹੋਇਆ ਹੈ ਉਦੇ ਵਿੱਚ ਪਰਚਾ ਸੀ ਦਰਜ ਕਰ ਰਹੇ ਹ ਪਛਾਣੇ ਥਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇਨਕਾਊਂਟਰ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁੱਟ ਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚ ਖਤਨਾ ਚਲੇ ਵਿੱਚ ਵੀ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਤੇ ਇਹ ਆਪਣੇ ਆਪ ਨੂੰ ਨਾਪੇ ਦਾ ਜਿਹੜਾ ਵੱਡਾ ਬਦਮਾਸ਼ ਘੋਂਦਾ ਸੀ ਕਿ ਨਾਪੇ ਵਿੱਚ ਮੇਰਾ ਨਾਮ ਚੱਲਦਾ ਤੇ ਨਾਪੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਹੈ ਸੋ ਉਹਦਾ ਅਰਜੈਂਟ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਪੇ ਵਿੱਚ ਕ੍ਰਾਈਮ ਹੈ ਉਹਦੇ ਤੇ ਉਹ ਕਾਫੀ ਵੱਡੇ ਤਰੀਕੇ ਨਾਲ ਨੱਥ ਪਾਉਗੀ। ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾ ਵਤੀਰਾ ਨਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦਾ ਰਿਜ਼ਲਟ ਲਾਏ ਨਾ ਨਾਲ ਨਾਂ ਵਰਤੀ ਜਾਵੇ। ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਸਿਰ ਇਕੱਲਾ ਸੀ ਇਕੱਲਾ ਸੀ ਹਾਂਜੀ ਅੱਜ ਇਹ ਇਕੱਲਾ ਸੀਗਾ ਆਦਰਵਾਇਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਟ ਸੀਗੇ ਇਹ ਹੁਣੇ ਨਾਬਾ ਜੇਲ੍ਹ ਤੋਂ ਬਾਹਰ ਆਇਆ ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਵੇਖਣ ਵਾਲੀ ਗੱਲ ਹੈ ਤਫतीश ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ ਮੋਲ ਹੋਊਗਾ ਜਿਹੜਾ ਵਾਰਦਾਤ ਕੰਨਾ ਹੋਈ ਸੀ ਤੇ ਰਾਮਸ ਵੀ ਕੋਈ ਰਿਕਵਰੀ ਹੋਈ ਹੈ ਜਿਹਨੂੰ ਆਪ ਕੀ ਹਾਂਜੀ ਅਮੀ ਵੀ ਕੋਈ ਰਿਕਵਰ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਬਰਾਊਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ ਉਹ ਖੋਲ ਦੇ ਕਵਰ ਕੀਤੇ ਸਰ ਕੀ ਮੈਸੇਜ ਦੇਣਾ ਜੋ ਕਿ ਐਕਟਿਵ ਮੂਤ ਹੋ ਰਿਹਾ ਹੈ ਗੈਂਗਸਟਰ ਗੈਂਗਵਾੜੀ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਹੈ ਤੇ ਕੋਈ ਵੀ ਇਹੋ ਜਿਹੇ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਐਗਜਿਟ ਲਾਈ ਨਹੀਂ ਬਣਦੀ ਚਾਹੀਦੀ ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਵਾਲੀ ਨਾਬੇ ਦੇ ਏਰੀਏ ਚ ਜਿਹਦੇ ਚ ਇੱਕ ਥਾਰ ਸਨੇਚ ਕੀਤੀ ਗਈ ਸੀ ਉਹਦੇ ਮੁਤਲਕ 168 ਨੰਬਰ ਪਰਚਾ ਉਥੇ ਦਰਜ ਹੋਇਆ ਸੀ ਉਹਦੇ ਚ ਅਲੱਗ ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਜੀਐਸਪੀ ਡੀ ਇਨਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇਨਚਾਰਜ ਸੀ ਹੈ ਇਹ ਕੋਲ ਇਨਫੋਰਮੇਸ਼ਨ ਆਈ ਕਿ ਨਾ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ بجائے ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚ ਇਹਦੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇਨਕਾਊਂਟਰ ਹੋਇਆ ਹੈ ਉਹਦੇ ਵਿੱਚ ਪਰਚਾ ਸੀ ਦਰਜ ਕਰ ਰਹੇ ਹ ਪਛਾਣੇ ਥਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇਨਕਾਊਂਟਰ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁੱਟ ਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਖਤਨਾ ਚਲੇ ਵਿੱਚ ਵੀ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਤੇ ਇਹ ਆਪਣੇ ਆਪ ਨੂੰ ਨਾਪੇ ਦਾ ਜਿਹੜਾ ਵੱਡਾ ਬਦਮਾਸ਼ ਘੋਂਦਾ ਸੀ ਤੇ ਨਾਪੇ ਵਿੱਚ ਮੇਰਾ ਨਾਮ ਚੱਲਦਾ ਤੇ ਨਾਪੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਹੈ ਸੋ ਉਹਦਾ ਅਰਜਨ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਬੇ ਵਿੱਚ ਕ੍ਰਾਈਮ ਹੈ ਉਹਦੇ ਤੇ ਉਹ ਕਾਫੀ ਵੱਡੇ ਤਰੀਕੇ ਨਾਲ ਨੱਥੀ ਹੋਊਗੀ ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾ ਵਤੀਰਾ ਨਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦਾ ਰਿਜ਼ਲਟ ਨਹੀਂ ਨਾਲ ਨਾ ਵਰਤੀ ਜਾਵੇ ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਸਿਰੇ ਇਕੱਲਾ ਸੀ ਇਕੱਲਾ ਸੀ ਹਾਂਜੀ ਅੱਜ ਇਹ ਇਕੱਲਾ ਸੀਗਾ ਆਦਰਵਾਇਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਟ ਸੀਗੇ ਇਹ ਹੁਣੇ ਨਾਬਾ ਜੇਲ੍ਹ ਤੋਂ ਬਾਹਰ ਆਇਆ ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਵੇਖਣ ਵਾਲੀ ਗੱਲ ਹੈ ਤਫतीश ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ ਮੋਲ ਹੋਊਗਾ ਜਿਹੜਾ ਵਾਰਦਾਤ ਕੰਨਾ ਹੋਈ ਸੀ ਤੇ ਰਾਮਸ ਵੀ ਕੋਈ ਰਿਕਵਰੀ ਹੋਈ ਹੈ ਜਿਹਨੂੰ ਆਪਾਂ ਹਾਂਜੀ ਅੰਮ੍ਰਿ ਵੀ ਕੋਈ ਰਿਕਵਰ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਬਰਾਊਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ ਉਹ ਖੋਲ ਰਿਕਵਰ ਕੀਤੇ ਤੇ ਕੀ ਮੈਸੇਜ ਦੇਣਾ ਜੋ ਕਿ ਕਿ ਐਕਟਿਵ ਬੂਤ ਹੋ ਰਿਹਾ ਹੈ ਗੈਂਗਸਟਰ ਗੈਂਗਵਾੜੀ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਹੈ ਤੇ ਕੋਈ ਵੀ ਇਹੋ ਜਿਹੇ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਇਹੋ ਜਿਹੇ ਟਲਾਈ ਨਹੀਂ ਬਣਦੀ ਚਾਹੇ